ਅਨੰਦਪੁਰ ਸਾਹਿਬ ਵਿਖੇ ਜਦ ਭੀਮ ਚੰਦ, ਫਤਿਹ ਸ਼ਾਹ ਤੇ ਕੇਸਰੀ ਚੰਦ, ਇਹਨਾਂ ਤਿੰਨਾਂ ਦੇ ਗੁਰੂ ਸਾਹਿਬ ਜੀ ਦੇ ਨਾਲ ਬੈਰ ਵਿਰੋਧ ਵਧੇ, ਗੁਰੂ ਦੇ ਮਨ ਵਿੱਚ ਗੁਰੂ ਤੇ ਇਹ ਚਾਹੁੰਦੇ ਸਨ ਕਿ ਇਹਨਾਂ ਸਾਰੇ ਰਾਜਿਆਂ ਨੂੰ ਸੋਝੀ ਕਿਉਂ ਨਹੀਂ ਆਉਂਦੀ, ਇਹ ਮਿਲ ਕੇ ਕਿਉਂ ਨਹੀਂ ਰਹਿੰਦੇ? ਜੇ ਇਹ ਮਿਲ ਕੇ ਰਹਿਣ ਤੇ ਕੋਈ ਵੀ ਬਾਹਰੋਂ ਧਾੜਵੀ ਆ ਕੇ ਇਹਨਾਂ ਤੇ ਰਾਜ ਨਹੀਂ ਕਰ ਸਕਦਾ। ਇਹ ਮਿਲ ਕੇ ਨਹੀਂ ਰਹਿ ਰਹੇ ਬਾਈ ਦੀਆਂ ਬਾਈ ਰਿਆਸਤਾਂ। ਤੇ ਗੁਰੂ ਸਾਹਿਬ ਦੇ ਮਨ ਵਿੱਚ ਇੱਕ ਉਡਾਰੀ ਸੀ ਕਿ ਇਸ ਧਰਤੀ ਦੇ ਲੋਕਾਂ ਦੇ ਗਲਾਂ ਵਿੱਚ ਪਈ ਗੁਲਾਮੀ ਦੀ ਜੰਜੀਰਾਂ ਕੱਟਣੀਆਂ ਨੇ। ਪਰ ਉਹ ਲੋਕ ਜਿਹੜੇ ਹਜ਼ਾਰਾਂ ਸਾਲਾਂ ਤੋਂ, ਕਈ ਪੁਰਾਤਨ ਸਾਲਾਂ ਤੋਂ ਉੱਥੇ ਬੈਠੇ, ਕਹਿੰਦੇ ਰਾਜ ਸਾਡਾ ਹੈ, ਪਰ ਆਪਸੀ ਇਤਫਾਕ ਨਹੀਂ, ਤੇ ਔਰੰਗਜ਼ੇਬ ਦੀ ਈਨ ਕਬੂਲ ਕਰੀ ਬੈਠੇ ਨੇ, ਡਰ ਕਬੂਲ ਕਰੀ ਬੈਠੇ ਨੇ। ਉਹਨਾਂ ਨੂੰ ਇਹ ਯਕੀਨ ਨਹੀਂ ਕਿ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਦੇ ਵਿੱਚ ਇੱਕ ਫਕੀਰ ਬੈਠਾ ਹੈ, ਜਿਸ ਫਕੀਰ ਨੇ ਇਹ ਇਰਾਦਾ ਠਾਣ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਲੋਕ ਦੇ ਦੇਸ਼ ਹੀ ਆਜ਼ਾਦ ਤੌਰ ਤੇ ਹਰ ਧਰਮ ਦੀ, ਆਪਣੀ ਆਪਣੇ ਧਰਮ ਦੀ, ਆਪਣੇ ਆਪਣੇ ਵਿਸ਼ਵਾਸ ਦੀ ਪਾਲਣਾ ਖੁੱਲ੍ਹ ਕੇ ਕਰਨਗੇ। ਕਿਸੇ ਨੂੰ ਕਿਸੇ ਦੇ ਨਾਲ ਕੋਈ ਧੱਕਾ ਤੇ ਵਧੀਕੀ ਕਰਨ ਦੀ ਲੋੜ ਨਹੀਂ ਹੋਏਗੀ। ਤੇ ਇਸ ਧਰਤੀ ਤੇ ਆਏ ਹੋਏ ਔਰੰਗਜ਼ੇਬ ਵਰਗੇ ਜ਼ਾਲਮ ਬਾਦਸ਼ਾਹ ਨੂੰ ਭਜਾਇਆ ਜਾਏਗਾ, ਉਹਨਾਂ ਦੀ ਧੱਕੇਸ਼ਾਹੀ ਖਤਮ ਕੀਤੀ ਜਾਏਗੀ। ਪਰ ਉਹ ਲੋਕ ਕਿਵੇਂ ਮੰਨਣ ਕਿ ਇਸ ਫਕੀਰ ਦੇ ਮਨ ਵਿੱਚ ਕੀ ਖਿਆਲ ਹੈ, ਕਿ ਇਹ ਫਕੀਰ ਗੁਲਾਮੀਆਂ ਦੀ ਜੰਜੀਰਾਂ ਵੱਢਣ ਵਾਸਤੇ ਆਏ ਨੇ, ਤੇ ਉਹਦੀ ਕੀਮਤ ਕਿੰਨੀ ਦੇਣਗੇ? ਉਹਦੀ ਕੀਮਤ ਸਭ ਕੁਝ ਵਾਰ ਕੇ ਵੀ ਦੇਣਗੇ, ਸਾਰਾ ਸਰਬੰਸ ਵੀ ਵਾਰ ਦੇਣਗੇ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਮਿਲਾਪ ਹੋਇਆ ਭੀਮ ਚੰਦ ਨਾਲ। ਭੀਮ ਚੰਦ ਹਾਥੀ ਮੰਗਦਾ ਹੈ, ਕੱਲ੍ਹ ਇਹ katha ਕੀਤੀ ਸੀ, ਹੋਰ ਨਜ਼ਰਾਨੇ ਮੰਗਦਾ ਹੈ। ਗੁਰੂ ਸਾਹਿਬ ਕਹਿੰਦੇ ਕਿ ਇਹ ਰਾਜ ਸਭਾ, ਰਾਜ ਭਾਗ ਜਾਂ ਪ੍ਰਦਰਸ਼ਨੀਆਂ ਵਾਸਤੇ ਜਾਂ ਅਹੰਗ ਦੇ ਪ੍ਰਗਟਾਵੇ ਲਈ ਨਹੀਂ ਹੈ। ਇਹ ਗੁਰੂ ਕੇ ਸਿੱਖਾਂ ਦੀ ਦਿੱਤੀਆਂ ਹੋਈਆਂ ਭੇਟਾਂ ਨੇ, ਜਿਹੜੀਆਂ ਉਹਨਾਂ ਨੇ ਪ੍ਰੇਮ ਭਾਵਨਾ ਦੇ ਨਾਲ, ਦਸਾਂ ਨੋਹਾਂ ਦੀਆਂ ਕਿਰਤ ਦੇ ਨਾਲ, ਪ੍ਰੇਮ ਦੇ ਨਾਲ ਲਿਆ ਕੇ ਦਿੱਤੀਆਂ ਨੇ। ਇਹ ਕਿਸੇ ਰਾਜ ਭਾਗ ਦੀ ਸੱਤਾ, ਪ੍ਰਭੂ ਸੱਤਾ ਵਾਸਤੇ ਨਹੀਂ ਹੈ, ਇਹ ਨਹੀਂ ਦਿੱਤੇ ਜਾਣਗੇ। ਹਾਂ, ਜਿਹੜੇ ਹਾਥੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਅਸਾਂ ਨੇ ਖਰੀਦੇ ਹੋਏ ਨੇ ਆਪਣੇ, ਸਾਡੇ ਪਿਤਾ ਜੀ ਦੇ, ਸਾਡੇ ਆਪਣੇ ਨੇ, ਉਹ ਜਿੰਨੇ ਚਾਹੇ ਮਰਜ਼ੀ ਲੈ ਜਾਓ, ਮੋੜਦੇ ਹੋਏ ਤੇ ਮੋੜ ਦਿਓ, ਨਹੀਂ ਤੇ ਰੱਖ ਲਿਓ।
ਜਦ ਇਹ ਗੱਲ ਹੋਈ ਤੇ ਉਸ ਤੋਂ ਬਾਅਦ ਫਿਰ ਕੇਸਰੀ ਚੰਦ ਨੂੰ ਚੜਾਇਆ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕਿਲ੍ਹੇ ਤੇ, ਧੱਕੇ ਨਾਲ ਉਹ ਧਮਕੀ ਦੇ ਕੇ ਗਿਆ। ਮਹਾਰਾਜ ਨੂੰ ਪਤਾ ਸੀ ਜੰਗ ਦਾ ਸਮਾਂ ਬਣੇਗਾ, ਪਰ ਸਤਿਗੁਰ ਚਾਹੁੰਦੇ ਸੀ ਕਿ ਜੰਗ ਨਾ ਹੋਏ, ਇਹ ਗੱਲ ਪ੍ਰੇਮ ਨਾਲ ਟਲ ਜਾਏ। ਤੇ ਉੱਥੇ ਜਿਹੜੀ ਡੂਨ ਦੀਆਂ ਪਹਾੜੀਆਂ ਦੇ ਪਰਲੇ ਪਾਸੇ, ਕਿਉਂਕਿ ਜਮਨਾ ਦੇ ਇਸ ਪਾਸੇ ਇਹ ਸਾਰਾ ਇਲਾਕਾ ਨਾਹਣ ਦਾ ਹੈ ਤੇ ਜਮਨਾ ਦੇ ਉਸ ਪਾਸੇ ਸਾਰੀਆਂ ਪਹਾੜੀਆਂ ਡੂਨ ਦੀਆਂ, ਜਿਹਨੂੰ ਅੱਜ ਅਸੀਂ ਦੇਹਰਾਦੂਨ ਕਹਿੰਦੇ ਹਾਂ, ਦੇਹਰਾਦੂਨ। ਦੇਹਰਾਦੂਨ ਦਾ ਜਿਹੜਾ ਬਾਦਸ਼ਾਹ ਹੈ, ਰਾਜਾ ਹੈ, ਰਾਜਾ ਫਤਿਹ ਸ਼ਾਹ, ਉਹਦੀ ਕੁੜੀ ਦਾ ਵਿਆਹ ਭੀਮ ਚੰਦ ਦੇ ਨਾਲ ਹੋਣ ਲੱਗਾ। ਉਥੋਂ ਜਿਹੜਾ ਫਤਿਹ ਸ਼ਾਹ ਹੈ, ਉਹਨੇ ਜਿਹੜਾ ਉਹਦੀ ਡੂਨ ਦੀਆਂ ਵਾਦੀਆਂ ਦੇ ਪਰਲੇ ਪਾਸੇ ਨਾਹਣ ਦੀਆਂ ਵਾਦੀਆਂ ਨੇ, ਉਹਦੇ ਰਾਜੇ ਦੀਆਂ ਜ਼ਮੀਨਾਂ ਤੇ ਰਾਜ ਭਾਗ ਨੂੰ ਕਬਜ਼ਾ ਕਰ ਲਿਆ। ਉਸ ਰਾਜੇ ਦਾ ਨਾਮ ਹੈ, ਕੱਲ ਵੀ ਜ਼ਿਕਰ ਕੀਤਾ ਸੀ, ਮੇਦਨੀ ਪ੍ਰਕਾਸ਼। ਹੁਣ ਮੇਦਨੀ ਪ੍ਰਕਾਸ਼ ਨੂੰ ਇਹ ਸੂਹ ਮਿਲਦੀ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਤੇ ਭੀਮ ਚੰਦ, ਫਤਿਹ ਸ਼ਾਹ ਤੇ ਕੇਸਰੀ ਚੰਦ ਨੇ ਚੜ੍ਹਾਈ ਕਰਨੀ ਹੈ, ਜੰਗ ਹੋਣੀ ਹੈ, ਤੇ ਇੱਥੋਂ ਮੈਨੂੰ ਵੀ ਫਤਿਹ ਸ਼ਾਹ ਬੜਾ ਪਰੇਸ਼ਾਨ ਕਰਦਾ ਹੈ, ਤੇ ਮੈਨੂੰ ਮੇਰੇ ਮਨ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਾਬਤ ਬੜੀ ਸ਼ਰਧਾ ਹੈ, ਤੇ ਕਿਉਂ ਨਾ ਹੋਏ ਕਿ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਕੁਝ ਸਮਾਂ ਵਾਸਤੇ ਮੇਰੀ ਰਿਆਸਤ ਵਿੱਚ ਆ ਜਾਣ, ਰਈਅਤ ਵਿੱਚ ਆ ਜਾਣ, ਜਿੱਥੇ ਮਰਜ਼ੀ ਰਹਿਣ, ਤੇ ਇਹਦੇ ਨਾਲ ਕੀ ਹੋਏਗਾ, ਜਿਹੜਾ ਫਤਿਹ ਸ਼ਾਹ ਹੈ ਉਹ ਵੀ ਟਿਕ ਕੇ ਬਹਿ ਜਾਏਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮੇਰੇ ਕੋਲ ਆ ਗਏ ਨੇ। ਉਹ ਵੀ ਵਧੀਕੀਆਂ ਨਹੀਂ ਕਰੇਗਾ, ਉਹ ਜੰਗ ਨਹੀਂ ਕਰੇਗਾ। ਤੇ ਦੂਜਾ ਜਿਹੜਾ ਰਾਮ ਰਾਏ ਹੈ, ਰਾਮ ਰਾਏ ਫਤਿਹ ਸ਼ਾਹ ਦਾ ਸੰਗ ਦੇ ਰਿਹਾ ਹੈ ਤੇ ਮੇਦਨੀ ਪ੍ਰਕਾਸ਼ ਦੀ ਖਿਲਾਫਤ ਕਰ ਰਿਹਾ ਹੈ, ਤੇ ਉਹਨੂੰ ਵੀ ਪਤਾ ਲੱਗ ਜਾਏਗਾ ਕਿ ਜਿਸ sikhi ਦਾ ਤੂੰ ਦਾਅਵਾ ਕਰਦਾ ਹੈ, ਜਿਸ ਘਰ ਦਾ ਤੂੰ ਦਾਅਵਾ ਕਰਦਾ ਹੈ, ਉਸ ਘਰ ਦਾ ਵੱਡਾ ਮਾਲਕ ਜੇ ਕੋਈ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਚਿੱਠੀਆਂ ਭੇਜੀਆਂ ਗਈਆਂ ਮੇਦਨੀ ਪ੍ਰਕਾਸ਼ ਵੱਲੋਂ ਤੇ ਆਪਣਾ ਵਜ਼ੀਰ ਭੇਜਿਆ ਗਿਆ। ਉਹਨੇ ਬੜੇ ਪ੍ਰੇਮ ਨਾਲ ਜਾ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਸਾਡੇ ਦੇਸ਼ ਦੇ ਰਾਜਨ, ਉਹਦੀ ਇਹ ਮੰਗ ਹੈ ਕਿ ਤੁਸੀਂ ਨਾਹਣ ਦੀ ਵਾਦੀਆਂ ਵਿੱਚ ਆ ਕੇ ਕੁਝ ਸਮਾਂ ਟਿਕੋ, ਜਿੰਨਾ ਮਰਜ਼ੀ ਤੁਸੀਂ ਆਪਣਾ ਪ੍ਰਸਾਰ ਕਰਨਾ ਚਾਹੋ, ਜਿੰਨਾ ਚਿਰ ਮਰਜ਼ੀ ਟਿਕਣਾ ਚਾਹੋ, ਉਹ ਤੁਹਾਡਾ ਹੀ ਸਾਡਾ ਸਾਰੀ ਰਈਅਤ ਹੈ। ਜਦ ਇਹ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸੁਣੀ, ਮਾਮਾ ਕਿਰਪਾਲ ਚੰਦ ਨਾਲ ਸਲਾਹ ਕੀਤੀ ਤੇ ਇਹ ਸਲਾਹ ਹੋਈ ਕਿ ਕੁਝ ਸਮਾਂ ਹੁਣ ਅਨੰਦਪੁਰ ਸਾਹਿਬ ਦੀਆਂ ਵਾਦੀਆਂ ਤੋਂ ਅਸੀਂ ਨਾਹਣ ਦੀਆਂ ਵਾਦੀਆਂ ਵਿੱਚ ਚਲੇ ਜਾਂਦੇ ਹਾਂ, ਨਾਹਣ ਦੀ ਰਿਆਸਤ ਵਿੱਚ ਚਲੇ ਜਾਂਦੇ ਹਾਂ ਤੇ ਉੱਥੇ ਹੋਰ ਪਸਾਰਾ ਕਰਾਂਗੇ। ਇੱਥੇ ਪਸਾਰਾ ਕਰਨ ਵਾਸਤੇ ਬਹੁਤ ਤੰਗ ਦਿਲੀ ਹੈ ਆਸ-ਪਾਸ ਦੇ ਲੋਕਾਂ ਦੀ, ਉੱਥੇ ਜਾ ਕੇ ਥੋੜ੍ਹੀ ਜਿਹੀ ਖੁੱਲ੍ਹ ਦਿਲੀ ਦੇ ਨਾਲ ਕਰਾਂਗੇ ਬੰਦਗੀ ਇਬਾਦਤ ਤੇ ਕੁਝ ਸਮਾਂ ਸ਼ਾਂਤੀ ਦੇ ਵਿੱਚ ਗੁਰੂ ਕੇ ਸਿੱਖਾਂ ਨੂੰ ਪਾਰ ਬ੍ਰਹਮ ਪਰਮੇਸ਼ਵਰ ਦੇ ਸਿਮਰਨ ਨਾਲ ਵੀ ਜੋੜਾਂਗੇ। ਇਹ ਵੱਡਾ ਕਾਰਜ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਗੁਰੂ ਦਾ। ਇਹ ਨਾ ਹੋਏ ਕਿ ਇਕੱਲਾ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜੰਗਾਂ ਦੇ ਚਿਹਰੇ ਰੂਪ 'ਚ ਹੀ ਪੇਸ਼ ਕਰ ਦਈਏ। ਨਹੀਂ ਜੀ, ਨਿੱਤ ਜੰਗਾਂ ਜੰਗਾਂ ਨਹੀਂ, ਸੋਲਾਂ ਹਜ਼ਾਰ ਵਾਰੀ ਤੂੰ ਹੀ ਤੂੰ ਹੀ ਉਚਾਰਨਾ, ਇੰਨਾ ਕੁਛ, ਇੰਨਾ ਪ੍ਰੇਮ ਦੇ ਵਿੱਚ ਪ੍ਰਭੂ ਦੀ ਉਸਤਤ ਵਿੱਚ ਜੁੜਨਾ। ਸੋ ਇਹ ਕਾਫਲਾ ਤਿਆਰ ਕੀਤਾ ਗਿਆ। ਬਾਬਾ ਸੂਰਜ ਮਲ ਜੀ ਦੇ ਜਿਹੜੇ ਪੋਤਰੇ ਸਨ, ਪੁੱਤਰ ਪੋਤਰੇ, ਜਿਨ੍ਹਾਂ ਦਾ ਨਾਮ ਗੁਲਾਬ ਚੰਦ ਤੇ ਸ਼ਾਮ ਰਾਏ ਸੀ, ਇਹਨਾਂ ਨੂੰ ਅਨੰਦਪੁਰ ਸਾਹਿਬ ਦਾ ਸਾਰਾ ਸੰਭਾਲ ਦਾ ਕਾਰਜ ਦਿੱਤਾ ਗਿਆ ਕਿ ਤੁਸਾਂ ਨੇ ਪਿੱਛੇ ਸਾਰਾ ਅਨੰਦਪੁਰ ਸਾਹਿਬ ਇੱਥੇ ਕਿਲਿਆਂ ਦੀ ਸੰਭਾਲ ਕਰਨੀ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਜਿੰਨੇ ਕੁ ਸਿੰਘ ਸਨ, ਸਿੰਘਣੀਆਂ ਸਨ, ਫੌਜਾਂ ਸਨ, ਖਾਸ ਕਰਕੇ ਮੁਗਲ ਫਕੀਰਾਂ ਦੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਸਦਾ ਹੀ ਭੀੜ ਲੱਗੀ ਰਹਿੰਦੀ ਸੀ। ਉਹ ਇੰਨਾ ਪ੍ਰੇਮ ਕਰਦੇ ਸੀ ਗੁਰੂ ਸਾਹਿਬ ਨੂੰ। ਤੇ ਉਦਾਸੀ ਨਿਰਮਲੇ ਜਿੰਨੇ ਵੀ ਸਾਧ ਸਨ ਉੱਥੇ, ਜੋਗੀ ਜਤੀ ਜੰਗਮ ਬਹੁਤ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਵਿੱਚ ਰਹਿੰਦੇ ਸਨ। ਇਹ ਸਾਰਿਆਂ ਦਾ ਕਾਫਲਾ ਉੱਠ ਕੇ ਨਾਹਣ ਵੱਲ ਕੂਚ ਕਰ ਗਿਆ। ਜਿਹੜਾ ਨਾਹਨ ਰਿਆਸਤ ਦਾ ਵਜ਼ੀਰ ਸੀ ਉਹ ਪਹਿਲਾਂ ਹੀ ਚਲਾ ਗਿਆ ਤੇ ਜਾ ਕੇ ਆਪਣੇ ਰਾਜਾ ਮੇਦਨੀ ਪ੍ਰਕਾਸ਼ ਨੂੰ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆ ਰਹੇ ਨੇ, ਅਸੀਂ ਉਹਨਾਂ ਦੇ ਆਗਮਨ ਦੀਆਂ ਤਿਆਰੀਆਂ ਕਰੀਏ। ਨਾਹਨ ਦਾ ਰਾਜਾ ਮੇਦਨੀ ਪ੍ਰਕਾਸ਼ ਇਹ ਗੱਲ ਸੁਣ ਕੇ ਉਹਦੇ ਪੈਰ ਜ਼ਮੀਨ ਨੂੰ ਹੀ ਨਹੀਂ ਲੱਗਦੇ। ਉਹਦੇ ਅੰਦਰ ਇੰਨਾ ਚਾਅ ਹੁੰਦਾ ਹੈ, ਜਿਸ ਤਰ੍ਹਾਂ ਗੁਰੂ ਦੇ ਦੀਦਾਰ ਕਰਨ ਦਾ ਚਾਅ ਬਾਣੀ ਵਿੱਚ ਬਹੁਤ ਵਾਰੀ ਬਿਆਨ ਕੀਤਾ ਨਾ, ਕਿ ਮੈਂ ਮੇਰਾ ਮਨ ਕਰਦਾ ਕਿ ਮੈਂ ਗੁਰੂ ਨੂੰ ਹੁਣੇ ਹੀ ਮੈਂ ਮਿਲ ਲਾਂ, ਮੈਂ ਖੰਭ ਮੈਨੂੰ ਖੰਭ ਲੱਗ ਜਾਣ ਤੇ ਮੈਨੂੰ ਗੁਰੂ ਦੇ ਦੀਦਾਰ ਹੋ ਜਾਣ, ਮੈਂ ਉਸ ਰੱਬ ਦੇ ਦੀਦਾਰ ਕਰ ਲਾਂ। ਪਾਏ ਲੱਗੂੰ ਬੇਨਤੀ ਕਰੂੰ, ਮੇਰੇ ਮਨ ਦੇ ਅੰਦਰ ਇੱਕ ਐਸੀ ਖਿੱਚ ਹੈ ਮੇਰੇ ਵਜ਼ੀਰ, ਮੈਨੂੰ ਦੱਸ ਕਿਸ ਤਰ੍ਹਾਂ ਦੇ ਗੁਰੂ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਉਮਤ ਹੈ, ਕਿਸ ਤਰ੍ਹਾਂ ਦੀ ਉਹਨਾਂ ਦੀ ਜਾਹੋ ਜਲਾਲ ਵਾਲੀ ਅਵਸਥਾ ਹੈ, ਮੈਨੂੰ ਦੱਸ। ਪਾਏ ਲੱਗੋਂ ਬੇਨਤੀ ਕਰੂੰ, ਲੇਉਂਗੀ ਕੰਤ ਮਿਲਾਏ, ਮੈਨੂੰ ਖਸਮ ਨਾਲ ਮਿਲਾ ਦੇ, ਮੇਰੇ ਅੰਦਰ ਦਰਸ਼ਨਾਂ ਦੀ ਪਿਆਸ ਹੈ। ਤਿਆਰੀਆਂ ਕੀਤੀਆਂ ਗਈਆਂ, ਸਾਰਾ ਨਾਹਣ ਸਜਾ ਦਿੱਤਾ ਗਿਆ, ਫੁੱਲਾਂ ਦੇ ਨਾਲ ਸਾਰੇ ਰਸਤੇ ਭਰ ਦਿੱਤੇ ਗਏ।
ਸ਼ਹਿਰ ਤੋਂ ਬਾਹਰ ਵਾਲੇ ਪਾਸੇ ਨਾਹਣ ਦੇ ਰਾਜਾ ਨੇ ਜਾ ਕੇ ਟਿਕਾਣਾ ਕਰ ਲਿਆ ਤੇ ਉੱਥੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਰਸਤੇ 'ਚ ਖਬਰ ਮਿਲੀ ਕਿ ਨਾਹਣ ਦਾ ਰਾਜਾ ਮੇਦਨੀ ਪ੍ਰਕਾਸ਼ ਆਪ ਸ਼ਹਿਰ ਦੇ ਬਾਹਰ ਖੜਾ ਹੋ ਕੇ ਉਡੀਕ ਰਿਹਾ ਤੇ ਕਹਿੰਦਾ ਮੈਂ ਉਨਾ ਚਿਰ ਤੱਕ ਇੱਥੇ ਹੀ ਖੜਾ ਜਿੰਨਾ ਚਿਰ ਤੱਕ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੈਂ ਆਪਣੇ ਘਰ, ਆਪਣੀ ਰਿਆਸਤ, ਆਪਣੇ ਕਿਲ੍ਹੇ 'ਚ ਨਹੀਂ ਲੈ ਕੇ ਜਾਂਦਾ। ਇਹ ਭਾਵਨਾ ਹੈ, ਇਹ ਖਿੱਚ ਹੈ, ਸ਼ਰਧਾ ਹੈ। ਜਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਇਹ ਖਬਰ ਮਿਲੀ, ਮਹਾਰਾਜ ਨੇ ਕਿਹਾ ਕਾਫਲੇ ਨੂੰ ਹੋਰ ਤੇਜ਼ੀ ਨਾਲ ਤੋਰੋ, ਤੇਜ਼ੀ ਕਰੋ ਕਿ ਅੱਗੇ ਨਾਹਨ ਦਾ ਰਾਜਾ ਖੜਾ ਹੋ ਕੇ ਉਡੀਕ ਰਿਹਾ। ਇਹ ਗੁਰੂ ਸਾਹਿਬ ਦੇ ਮਨ ਦੇ ਵਿੱਚ ਵੀ ਸੀ ਕਿ ਅਸੀਂ ਕਿਸੇ ਰਈਅਤ, ਕਿਸੇ ਰਿਆਸਤ ਜਾ ਕੇ ਕਬਜ਼ਾ ਨਹੀਂ ਕਰਨਾ, ਬਲਕਿ ਪ੍ਰੇਮ ਵਿੱਚ ਸੱਦੇ ਹੋਏ ਕਿਸੇ ਪਿਆਰ ਦੇ ਸੱਦੇ ਨੂੰ, ਕਿਸੇ ਪਿਆਰ ਦੀ ਖਿੱਚ ਨੂੰ ਅਸੀਂ ਜਾ ਕੇ ਤ੍ਰਿਪਤ ਕਰਨਾ। ਤੇ ਉਹਦੇ ਵਾਸਤੇ ਕਾਹਦੀ ਦੇਰੀ? ਭਗਤ ਰਵਿਦਾਸ ਦਾ ਬਚਨ ਹੈ ਨਾ ਕਿ ਬੇਗ ਮਿਲੋ ਜਨ ਕਰਨਾ ਬਿਲੰਬਾ, ਕਿ ਐ ਮੇਰੇ ਰੱਬ ਤੂੰ ਮੈਨੂੰ ਛੇਤੀ ਮਿਲ। ਜਦ ਭਗਤ ਦੇ ਮਨ ਵਿੱਚ ਇਹ ਖਿੱਚ ਹੋਏ ਨਾ, ਬੇਗ ਮਿਲੋ ਜਨ ਕਰਨਾ ਬਿਲੰਬਾ, ਫਿਰ ਰੱਬ ਵੀ ਬਿਲੰਬ ਨਹੀਂ ਕਰਦਾ। ਉਹ ਵੀ ਕਹਿੰਦਾ ਮੇਰੇ ਭਗਤ ਦੀ ਪੁਕਾਰ ਡਾਢੀ ਹੈ ਤੇ ਮੈਂ ਉਹਨੂੰ ਅੱਜ ਹੀ ਮਿਲਾਂ। ਅਬ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਉਜਲ ਫੇਰਾ, ਮੈਂ ਉਹਨੂੰ ਛੇਤੀ ਮਿਲਾਂ। ਕਹਿ ਰਵਿਦਾਸ ਪਰਹੁ ਤੇਰੀ ਸਾਬਾ, ਬੇਗ ਮਿਲੋ ਜਨ ਕਰਨਾ ਬਿਲੰਬਾ। ਉਥੋਂ ਕਾਫਲਾ ਤੇਜ਼ ਹੋਇਆ। ਇਹ ਕਾਫਲਾ ਨਾਹਣ ਦੇ ਇਲਾਕੇ ਦੇ ਵਿੱਚ ਅੱਸੂ ਦੇ ਮਹੀਨੇ 'ਚ ਵੜਿਆ। ਅੱਸੂ ਦਾ ਮਹੀਨਾ ਨਾਹਣ ਦੀਆਂ ਵਾਦੀਆਂ ਦਾ ਬੜਾ ਬੜਾ ਸੋਹਣਾ ਮੌਸਮ ਹੁੰਦਾ ਹੈ, ਬੜੀ ਬਹਾਰ ਆਈ ਹੁੰਦੀ ਹੈ। ਪਰ ਅਸਲ ਨਾਹਣ ਦੇ ਰਾਜੇ ਨੂੰ ਇਹ ਸੀ ਕਿ ਇਸ ਨਾਹਣ ਦੀਆਂ ਵਾਦੀਆਂ ਦੀਆਂ ਇਸ ਸਾਲ ਦੀਆਂ ਬਹਾਰ ਅੱਜ ਸੱਚੀ ਮੁੱਚੀ ਫਿੱਕੀ ਪੈ ਜਾਣੀ ਹੈ, ਕਿਉਂਕਿ ਅੱਜ ਜਿਹੜੀ ਬਹਾਰ, ਅੱਜ ਬਹਾਰ ਨਹੀਂ, ਨੌ ਬਹਾਰ ਆ ਰਹੀ ਹੈ, ਬਹਾਰ ਤੋਂ ਵੀ ਵੱਡੀ ਬਹਾਰ ਆ ਰਹੀ ਹੈ, ਇਸ ਵਾਦੀਆਂ ਦੀ ਬਹਾਰਾਂ ਨੂੰ ਵੀ ਫਿੱਕੀ ਪਾਏਗੀ। ਨੌ ਬਹਾਰ ਆਮਦ, ਬਹਾਰ ਆਮਦ ਵਾ ਨੌ ਬਹਾਰ ਆਮਦ, ਜਿਹਨੂੰ ਭਾਈ ਨੰਦ ਲਾਲ ਜੀ ਵੀ ਲਿਖਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਕਾਫਲਾ ਪਹੁੰਚਿਆ, ਨਮਸਕਾਰ ਕੀਤੀ ਚਰਨਾਂ 'ਚ, ਘੋੜੇ ਦੀ ਲਗਾਮ ਫੜ ਕੇ ਆਪ ਮੇਦਨੀ ਪ੍ਰਕਾਸ਼ ਗੁਰੂ ਸਾਹਿਬ ਜੀ ਦੇ ਘੋੜੇ ਨੂੰ ਤੇ ਕਾਫਲੇ ਨੂੰ ਪਿੱਛੇ ਪਿੱਛੇ ਲੈ ਕੇ, ਗੁਰੂ ਸਾਹਿਬ ਦੇ ਪਿੱਛੇ ਕਾਫਲਾ ਹੈ। ਜਦ ਸ਼ਹਿਰ ਦੇ ਬਾਹਰ-ਬਾਹਰ ਪਹੁੰਚਦੇ ਨੇ, ਸਾਰੇ ਸ਼ਹਿਰ ਦੇ ਸੇਠ, ਸਾਰੇ ਸ਼ਹਿਰ ਦੇ ਵਪਾਰੀ, ਸਾਰੇ ਪੁਜਾਰੀ, ਸਿੱਧ ਜੋਗੀ ਤੇ ਪੰਡਤ ਬਾਹਰ ਖੜੇ ਨੇ।
ਤੇ ਉਹਨਾਂ ਦਾ ਜਿਹੜਾ ਕੁਲ ਪ੍ਰੋਹਿਤ ਹੈ ਲੈ ਕੇ ਆਉਂਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਆਰਤੀ ਉਤਾਰੀ ਜਾਂਦੀ ਹੈ। ਇਸ ਗੱਲ ਨੂੰ ਬੜੇ ਵੱਡੇ ਦਿਲ ਨਾਲ ਸਮਝਿਓ। ਉਹ ਉਹਨਾਂ ਦੇ ਇਸ਼ਟ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪਣਾ ਇਸ਼ਟ ਸਮਝਦੇ ਨੇ, ਆਪਣਾ ਮੁਰਸ਼ਿਦ ਸਮਝਦੇ ਨੇ, ਆਪਣਾ ਸਭ ਕੁਝ ਜਾਣਦੇ ਨੇ। ਉਹਦੇ ਵਿੱਚ ਹੀ ਉਹ ਆਪਣੇ ਇਸ਼ਟ ਦੇ ਦੀਦਾਰ ਕਰ ਲਏ ਨੇ, ਜਿਵੇਂ ਪਟਨੇ ਦੀ ਧਰਤੀ ਤੇ ਪੰਡਤ ਸ਼ਿਵਦੱਤ ਨੇ ਕੀਤੇ ਸਨ, ਜਿਵੇਂ ਰਾਜਾ ਫਤਿਹ ਚੰਦ ਮੈਣੀ ਗੁਰੂ ਗੋਬਿੰਦ ਰਾਏ ਜੀ ਨੂੰ ਆਪਣਾ ਸਭ ਕੁਝ ਮੰਨੀ ਬੈਠਾ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਕਿੰਨਾ ਕੁ ਚਿਰ ਉੱਥੇ ਆਰਤੀ ਹੁੰਦੀ ਰਹੀ। ਆਰਤੀ ਕੀਤੀ ਉਹਨਾਂ ਨੇ ਆਪਣੀ ਸ਼ਰਧਾ 'ਚ ਜੋ ਉਹਨਾਂ ਦਾ ਧਰਮ ਸੀ। ਜਦ ਥਾਲ ਘੁਮਾਏ ਗਏ, ਆਰਤੀ ਹੋਈ, ਬਹੁਤ ਸ਼ਰਧਾ ਭਾਵਨਾ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ, ਨਰਸੰਗੇ ਵਜੇ, ਨਗਾੜੇ ਵਜੇ। ਨਾਹਨ ਦੇ ਇਸ ਪਾਸੇ ਨਗਾੜੇ ਵੱਜਦੇ ਨੇ ਤੇ ਗੂੰਜ ਪਰਲੇ ਡੂਨ ਦੀਆਂ ਵਾਦੀਆਂ ਤੱਕ ਜਾਂਦੀਆਂ ਨੇ। ਤੇ ਡੂਨ ਦੀਆਂ ਵਾਦੀਆਂ ਤੱਕ ਰਾਜੇ ਫਤਿਹ ਸ਼ਾਹ ਨੂੰ ਪਤਾ ਲੱਗ ਗਿਆ ਇਹ ਕੁਝ ਵੱਡਾ ਵਾਪਰ ਰਿਹਾ ਹੈ। ਤੇ ਫਤਿਹ ਸ਼ਾਹ ਨੇ ਘੋੜੇ ਭਜਵਾਏ ਵਜ਼ੀਰਾਂ ਦੇ, ਕਾਸਦਾਂ ਦੇ। ਕਾਸਦ ਕਹਿੰਦੇ ਆ ਡਾਕੀਏ ਨੂੰ, ਕਾਸਦ ਲਫ਼ਜ਼ ਉਰਦੂ ਦਾ ਹੈ। ਕਬੂਤਰ ਨੂੰ ਵੈਸੇ ਕਾਸਦ ਕਿਹਾ ਜਾਂਦਾ ਸੀ। ਕਬੂਤਰ ਪਹਿਲਾਂ ਜਾ ਕੇ ਚਿੱਠੀਆਂ ਦਿੰਦੇ ਸੀ ਇੱਕ ਦੂਜੇ ਨੂੰ, ਉਹਦੇ ਪੈਰਾਂ ਵਿੱਚ ਬੰਨ੍ਹ ਕੇ ਸਿਖਾਏ ਜਾਂਦੇ ਸਨ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਮੁਗਲ ਕਾਲ ਦੇ ਵਿੱਚ ਹੀ ਪ੍ਰਚਲਿਤ ਹੋਈਆਂ ਨੇ, ਕਬੂਤਰ ਦੀਆਂ, ਕਾਸਦੇ ਦੀਆਂ। ਵਜ਼ੀਰ ਭਜਾਏ ਗਏ, ਪਤਾ ਕਰੋ ਹੋਇਆ ਕਿ ਇੰਨੇ ਨਰਸਿੰਗੇ ਘੰਟਿਆਂ ਬੱਧੀਆਂ ਉੱਥੇ ਖੜਤਾਲ, ਘੰਟੇ ਘੰਟੀਆਂ ਖੜਕ ਰਹੀਆਂ ਨੇ, ਉਥੇ ਕੀ ਹੋਇਆ, ਕਿਹੜੀ ਨੌ ਬਹਾਰ ਆ ਗਈ, ਉੱਥੇ ਕਿਹੜੇ ਨਗਾੜੇ, ਕਿਹੜੇ ਨਰਸਿੰਗੇ ਵੱਜ ਰਹੇ ਨੇ। ਤੇ ਖਬਰ ਮਿਲਦੀ ਹੈ ਅਨੰਦਪੁਰ ਸਾਹਿਬ ਬਾਦਸ਼ਾਹਾਂ ਦਾ ਬਾਦਸ਼ਾਹ, ਸ਼ਾਹਾਂ ਦਾ ਸ਼ਾਹ, ਫਕੀਰਾਂ ਦਾ ਫਕੀਰ, ਕਿਉਂਕਿ ਇਹ ਗੱਲ ਹੈ ਨਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਾਸਤੇ, ਨਾਨਕ ਸ਼ਾਹ ਫਕੀਰ ਹਿੰਦੂਓਂ ਕਾ ਗੁਰੂ, ਮੁਸਲਮਾਨੋਂ ਕਾ ਪੀਰ। ਤੇ ਗੁਰੂ ਸਾਹਿਬ ਜੀ ਜੋਤ ਤੇ ਉਹੀ ਹੈ। ਕਿੰਨੇ ਕੁ ਹਿੰਦੂ ਮੁਸਲਮਾਨ ਪਿੱਛੇ ਨੇ, ਕਹਿੰਦੇ ਸ਼ਾਹਾਂ ਦਾ ਸ਼ਾਹ ਆ ਗਿਆ, ਫਕੀਰਾਂ ਦਾ ਫਕੀਰ ਗੁਰੂ ਗੋਬਿੰਦ ਸਿੰਘ ਸਾਹਿਬ ਅਨੰਦਪੁਰ ਸਾਹਿਬ ਦੀ ਵਾਦੀਆਂ ਤੋਂ ਨਾਹਨ ਦੀਆਂ ਵਾਦੀਆਂ ਵਿੱਚ ਆਇਆ। ਪਰ ਕਹਿੰਦੇ ਕੱਲਾ ਨਹੀਂ ਆਇਆ, ਕਹਿੰਦੇ ਫੌਜਾਂ ਇੰਨੀਆਂ ਨੇ ਕਿ ਨਾਹਨ ਦੀਆਂ ਫੌਜਾਂ ਦੇ ਨਾਲ ਜੇ ਸਿੰਘਾਂ ਦੀਆਂ ਫੌਜਾਂ ਰਲ ਜਾਣ, ਕਹਿੰਦੇ ਰਾਜ ਰਾਜਾ ਫਤਿਹ ਸ਼ਾਹ ਤੇਰਾ ਰਾਜ ਕੀ, ਲਾਗੇ ਦੇ ਸਾਰੇ ਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਆਪਣੇ ਕੋਲ ਕਰ ਲੈਣ। ਪਰ ਗੁਰੂ ਸਾਹਿਬ ਕਿਸੇ ਦਾ ਰਾਜ ਲੈਣ ਨਹੀਂ ਆਏ। ਜ਼ਰ ਜ਼ਰੂ ਜ਼ਮੀਨ ਦੀ ਭੁੱਖ ਨਹੀਂ ਹੈ।